ਅੰਮ੍ਰਿਤਸਰ ਕੋਰਟ ਦੇ ਵਿੱਚ ਬਾਰ ਦੇ ਵਿੱਚ ਆਏ ਹਾਂ। ਆਪਣੇ ਵਕੀਲ ਸਾਹਿਬਾਨ ਜਿਹੜੇ ਆ, ਉਹਨਾਂ ਨਾਲ ਪੰਜਾਬ ਦੀ, ਅੰਮ੍ਰਿਤਸਰ ਦੀ ਸਥਿਤੀ ਤੇ ਚਰਚਾ ਕੀਤੀ ਹੈ, ਚਿੰਤਾ ਪ੍ਰਗਟ ਕੀਤੀ ਹੈ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਸੋਚ ਸਮਝ ਕੇ ਵੋਟ ਪਾਉਣਾ, ਮਤਦਾਨ ਹੈ, ਆਪਣੀ ਮੱਤ ਦਾ ਦਾਨ ਹੈ, ਸੋਚ ਕੇ ਕਰਿਓ, ਪੰਜਾਬ ਦੇ ਹਿੱਤ 'ਚ ਵੋਟ ਪਾਇਓ, ਅੰਮ੍ਰਿਤਸਰ ਦੇ ਹਿੱਤ 'ਚ ਵੋਟ ਪਾਇਓ। ਇਹ ਮੈਂ ਉਹਨਾਂ ਨੂੰ ਬੇਨਤੀ ਕੀਤੀ ਆ। ਔਰ ਸਾਰੇ ਹੀ ਜਿੰਨੇ ਬਾਰ ਦੇ ਮੈਂਬਰ, ਜਿੰਨੇ ਵਕੀਲ ਸਾਹਿਬਾਨ ਹੈ, ਸਭ ਨੇ ਬਹੁਤ ਪਿਆਰ ਕੀਤਾ, ਬਹੁਤ ਸਤਿਕਾਰ ਦਿੱਤਾ ਔਰ ਲਾਜ਼ਮੀ ਉਹ ਵੋਟ ਪਾਉਣ ਲੱਗਿਆ ਸਹੀ ਫੈਸਲਾ ਕਰਨ।
ਬਸ ਨੇ ਇੰਨਾ ਅੱਛਾ ਰਿਸਪੌਂਸ ਦਿੱਤਾ ਹੈ। ਅੱਜ ਦੀ ਮੇਰਾ ਖਿਆਲ ਮੀਟਿੰਗ ਬੈਸਟ ਮੀਟਿੰਗ ਰਹੀ ਹੈ ਔਰ ਵਕੀਲ ਸਾਹਿਬਾਨ ਨੇ ਬੜਾ ਸੀਰੀਅਸਲੀ ਇਹਨਾਂ ਨੂੰ ਸੁਣਿਆ ਔਰ ਜਿਹੜੀ ਇਹਨਾਂ ਨੇ ਗੱਲ ਵੀ ਕੀਤੀ ਹੈ ਕਿ ਰਾਈਟ ਫॉर ਵੋਟ, ਜਿਹੜਾ ਰਾਈਟ ਫॉर ਵੋਟ ਹੈ ਜਿਹੜਾ, ਉਹਨੂੰ ਯੂਜ਼ ਕਰੋ। ਲੋਕ ਜਿਹੜੇ ਜਿਹੜੇ ਵੋਟ ਪਾਉਣ ਨਹੀਂ ਜਾਂਦੇ ਨਾ, ਉਹਨਾਂ ਲਈ ਵੀ ਮੈਂ ਰਿਕੁਐਸਟ ਕਰਨਾ ਚਾਹਾਂਗਾ ਕਿ ਜਿਹੜਾ ਹਿੰਦੁਸਤਾਨ ਦੇ ਵਿੱਚ ਪੰਜਾਹ ਪਰਸੈਂਟ ਜਾਂ ਸੱਠ ਪਰਸੈਂਟ VOTING ਹੋ ਰਹੀ ਹੈ, ਚਾਲੀ ਪਰਸੈਂਟ ਜਾਂ ਲੋਕ ਜਿਹੜੇ ਵੋਟ ਨਹੀਂ ਪਾਉਣ ਆ ਰਹੇ ਨਾ, ਉਹ ਉਹ ਬਾਅਦ ਚੋਂ ਪਛਤਾਉਂਦੇ ਆ। ਵੋਟ ਦਾ ਰਾਈਟ ਰਾਈਟ ਜ਼ਰੂਰ ਯੂਜ਼ ਕਰੋ। ਮੇਰੀ ਆਉਣ ਵਾਲੀ ਜਨਰੇਸ਼ਨ ਨੂੰ ਵੀ ਅ, ਹਦਾਇਤ ਹੈ, ਕਿਉਂਕਿ ਯੰਗ ਯੰਗ ਵੋਟਰ ਬਹੁਤ ਜ਼ਿਆਦਾ ਵੱਡੀ ਤਾਦਾਦ ਵਿੱਚ ਆਇਆ, ਕਿ ਆਪਣੇ ਵੋਟ ਨੂੰ ਇਸਤੇਮਾਲ ਕਰੋ, ਜਿਹਨੂੰ ਵੀ ਦੇਣਾ ਮੈਰਿਟ ਤੇ ਵੋਟ ਕਾਸਟ ਕਰੋ। Thank you.
ਆਏ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਵਧੀਆ ਲੱਗਾ ਜੀ, ਜਿਵੇਂ ਸਾਰੇ ਕੈਂਡੀਡੇਟਸ ਆਏ ਆ, ਅੱਜ ਉਹ ਵੀ ਆਏ ਆ। ਅਸੀਂ ਉਹਨਾਂ ਨੂੰ ਬੈਸਟ ਵਿਸ਼ਿਜ਼ ਦਿੱਤੀਆਂ ਕਿ ਉਹ ਵੀ ਆਪਣੀ ਜਿਹੜੀ ਮੁਹਿੰਮ ਹੈ ਉਹਨੂੰ ਤੇਜ਼ ਕਰਨ। ਬਾਕੀ ਜਿਹੜੀ ਜਿੱਤ ਹਾਰ ਉਹ ਤੇ ਰੱਬ ਦੇ ਆਸਰੇ ਹੈ, ਪਰ ਵਧੀਆ ਲੱਗਾ ਕਿਉਂਕਿ ਉਹਨਾਂ ਨੇ ਬੜੀ ਆਊਟਸਪੋਕਨਲੀ ਔਰ ਬੜੇ ਓਪਨ ਲਫ਼ਜ਼ਾਂ ਦੇ ਵਿੱਚ ਗੱਲਾਂ ਕੀਤੀਆਂ ਔਰ ਅਸੀਂ ਉਹਨਾਂ ਨੂੰ ਬੈਸਟ ਵਿਸ਼ਿਜ਼ ਕਹਿੰਦੇ।